ਇੱਥੇ ਕਰਨਾ, ਚੱਲ ਇੱਥੇ ਕਰ ਲੈ। ਵੇਖੋ ਮਿੱਤਰੋ, ਆਪਦਾ ਥਾਂ ਨਹੀਂ ਗੀ ਗਿੱਲਾ ਕਰਦੀ ਏ ਤੇ ਬਾਥਰੂਮ ਵੀ ਬਾਹਰ ਲਿਆ ਕੇ ਕਰਾਉਣਾ ਪੈਂਦਾ ਵਾ ਇਹਨੂੰ, ਹੈਨਾ। ਹਾਂਜੀ ਮਿੱਤਰੋ, ਹੁਣੇ ਹੀ ਆਪਾਂ ਨੂਰਾਂ ਨੂੰ ਬਾਹਰ ਕੱਢਿਆ ਵਾ ਤੇ ਵੇਖੋ, ਸਾਡੀ ਨੂਰਾਂ ਵੀ ਬਹੁਤੀ ਸ਼ੌਕੀਨ ਆ, ਬਾਥਰੂਮ ਵੀ ਇਹ ਬਾਹਰ ਜਾ ਕੇ ਕਰਦੀ ਆ, ਆਪਦੇ ਅੰਦਰ ਚ ਨਹੀਂ ਕਰਦੀ ਇਹ। ਚੱਲ ਆ ਜਾ ਨੂਰਾਂ, ਆ ਜਾ, ਬਾਹਰ ਆ ਜਾ, ਬਾਹਰ ਆ ਜਾ, ਆ ਜਾ। ਚੱਲ ਚੱਲ ਚੱਲ, ਆਪਾਂ ਹੋ ਕੇ ਆਈਏ। ਅੱਗੇ ਅੱਗੇ ਚੱਲਣਾ ਮੇਰੇ, ਚੱਲ ਮੈਂ ਅੱਗੇ ਚੱਲਦਾ। ਚੱਲ ਇੱਥੇ, ਇੱਥੇ ਕਰਨਾ, ਚੱਲ ਇੱਥੇ ਕਰ ਲੈ। ਵੇਖੋ ਮਿੱਤਰੋ, ਆਪਦਾ ਥਾਂ ਨਹੀਂ ਗੀ ਗਿੱਲਾ ਕਰਦੀ ਏ ਤੇ ਬਾਥਰੂਮ ਵੀ ਬਾਹਰ ਲਿਆ ਕੇ ਕਰਾਉਣਾ ਪੈਂਦਾ ਵਾ ਇਹਨੂੰ, ਹੈਨਾ। ਬੜੀ ਸਿਆਣੀ ਸੂਝਵਾਨ ਨੂਰਾਂ ਆ, ਹਨਾ। ਥੱਲੇ ਚਿੱਕੜ ਵੱਜ ਜਾਂਦਾ, ਤਾਂ ਕਰਕੇ ਇਹ ਆਪਦੇ ਅਰਲੇ 'ਚ ਬਾਥਰੂਮ ਨਹੀਂ ਗੀ ਕਰਦੀ। ਚਲ ਆ ਨੂਰਾਂ, ਹੁਣ ਆਪਦੇ ਥਾਂ ਤੇ ਆ ਜਾ, ਚੱਲ ਚੱਲੀਏ। ਭੱਜ ਕੇ, ਭੱਜ ਕੇ, ਭੱਜ ਕੇ ਆ ਜਾ। ਹਾਂ, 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 ਚੱਲ ਹੁਣ ਆਪਦੇ ਥਾਂ 'ਚ। ਹਾਂ, ਆਹ ਹੋਈ ਨਾ ਗੱਲ। ਐਨੂੰ, ਐਨੂੰ, ਇੱਧਰ ਆ, ਰੱਸਾ ਲਾਈਏ।